ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 28 ਨਵੰਬਰ ਹੈ। ਜੂਨ 1710 ਦੇ ਵਿੱਚ ਸਿੱਖਾਂ ਨੇ ਸਢੌਰੇ ਦੇ ਕਿਲੇ ਤੇ ਕਬਜ਼ਾ ਕਰ ਲਿਆ ਸੀ। ਉਧਰ ਦੂਜੇ ਪਾਸੇ ਬਹਾਦਰ ਸ਼ਾਹ ਨੂੰ ਸਿੱਖਾਂ ਵੱਲੋਂ ਸਮਾਣਾ, ਘੁੜਾਮ, ਠਸਕਾ, ਥਾਨੇਸਰ, ਸ਼ਾਹਬਾਦ, ਮੁਸਤਫਾਬਾਦ, ਕੁੰਜਪੁਰਾ, ਕਪੂਰੀ, ਸਢੌਰਾ, ਮੁਖਲਿਸਗੜ੍ਹ ਇਹਨਾਂ ਸਾਰੇ ਥਾਵਾਂ ਤੇ ਸਿੱਖਾਂ ਦੇ ਕਬਜ਼ੇ ਹੋਣ ਅਤੇ ਵਜ਼ੀਰ ਖਾਨ ਦੇ ਮਾਰੇ ਜਾਣ ਦੀ ਖਬਰ ਮਿਲੀ ਸੀ। ਇਸ ਤੇ ਬਹਾਦਰ ਸ਼ਾਹ ਬਹੁਤ ਬੁਰੀ ਤਰ੍ਹਾਂ ਘਬਰਾ ਗਿਆ ਅਤੇ ਉਸਨੇ ਪੰਜਾਬ ਵੱਲ ਆਪ ਕੂਚ ਕਰਨ ਦਾ ਐਲਾਨ ਕਰ ਦਿੱਤਾ। ਉਸ ਦਾ ਕਾਫਲਾ ਅਕਤੂਬਰ ਦੇ ਅੱਧ ਦੇ ਵਿੱਚ ਕਰਨਾਲ ਪੁੱਜ ਚੁੱਕਾ ਸੀ। ਉਸ ਦੀ ਸਿੱਖਾਂ ਦੇ ਨਾਲ ਪਹਿਲੀ ਲੜਾਈ 16 ਅਕਤੂਬਰ 1710 ਦੇ ਦਿਨ ਅਮੀਨਗੜ੍ਹ ਦੇ ਕੋਲ ਹੋਈ ਸੀ। ਇਸ ਲੜਾਈ ਦੇ ਵਿੱਚ ਸਿੱਖਾਂ ਨੂੰ ਹਰਾਉਣ ਮਗਰੋਂ ਉਸ ਦੀ ਫੌਜ ਨੇ ਸਢੌਰਾ ਵੱਲ ਕੂਚ ਕੀਤਾ। ਸਿੱਖ ਹੌਲੀ-ਹੌਲੀ ਸਾਰੇ ਇਲਾਕੇ ਹਾਰਦੇ ਜਾ ਰਹੇ ਸਨ ਅਤੇ ਸਿਰਫ ਸਢੌਰਾ ਤੇ ਲੋਹਗੜ੍ਹ ਹੀ ਉਹਨਾਂ ਦੇ ਕੋਲ ਰਹਿ ਗਏ ਸਨ। ਫਿਰੋਜ਼ ਖਾਨ ਮੇਵਾਤੀ ਅਤੇ ਰੁਸਤਮ ਦਿਲ ਖਾਨ ਦੀਆਂ ਫੌਜਾਂ ਨੇ ਸਢੌਰੇ ਨੂੰ ਘੇਰਾ ਪਾ ਲਿਆ। ਸਢੌਰੇ ਦੇ ਕਿਲੇ ਦੇ ਬਾਹਰ ਸਿੱਖਾਂ ਤੇ ਰੁਸਤਮ ਦਿਲ ਖਾਂ ਅਤੇ ਫਿਰੋਜ਼ ਖਾਂ ਮੇਵਾਤੀ ਦੇ ਵਿਚਕਾਰ ਜ਼ਬਰਦਸਤ ਜੰਗ ਹੋਈ। ਅਗਲੇ ਦਿਨ ਸ਼ਾਹੀ ਫੌਜਾਂ ਨੇ ਕਿਲੇ ਦੇ ਚਾਰਾਂ ਦੇ ਵਿੱਚੋਂ ਤਿੰਨ ਮੀਨਾਰਾਂ ਤੇ ਕਬਜ਼ਾ ਕਰ ਲਿਆ। ਇਸ ਵੇਲੇ ਹੋਰ ਸਿੱਖ ਫੌਜਾਂ ਵੀ ਉੱਥੇ ਆ ਪਹੁੰਚੀਆਂ, ਜਿਸ ਦੇ ਨਾਲ ਹੋਰ ਵੀ ਭਖਵੀਂ ਜੰਗ ਹੋਈ, ਪਰ ਅਖੀਰ ਸਿੱਖ ਫੌਜਾਂ ਨੂੰ ਉੱਥੋਂ ਭੱਜਣਾ ਪਿਆ ਅਤੇ 28 ਨਵੰਬਰ 1710 ਦੇ ਦਿਨ ਸਢੌਰਾ ਤੇ ਮੁਗਲਾਂ ਦਾ ਕਬਜ਼ਾ ਹੋ ਗਿਆ। ਇਸ ਲੜਾਈ ਦੇ ਵਿੱਚ 400 ਤੋਂ ਵੱਧ ਸਿੱਖ ਸ਼ਹੀਦ ਹੋਏ ਸਨ। ਪੰਜਾਬ ਪੁਲਿਸ ਨੇ 28 ਨਵੰਬਰ 1992 ਦੇ ਦਿਨ ਬਲਜੀਤ ਸਿੰਘ ਤੋਤੀ ਪੁੱਤਰ ਰਾਮ ਸਿੰਘ ਵਾਸੀ ਟੋਜੀਆਂ, ਕਰਮਜੀਤ ਸਿੰਘ ਸਤਪਾਲ ਸਿੰਘ ਰਾਣਾ ਵਾਸੀ ਜਲਾਲਾਬਾਦ ਨੇੜੇ ਮੋਗਾ ਅਤੇ 7 ਹੋਰ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। 28 ਨਵੰਬਰ 2012 ਦੇ ਦਿਨ ਗੁਰਚਰਨ ਸਿੰਘ ਬੱਬਰ ਦੀ ਅਗਵਾਈ ਹੇਠ ਗੁਰਦੁਆਰਾ ਗਿਆਨ ਗੋਦੜੀ ਹਰਿਦੁਆਰ ਦੀ ਜਗ੍ਹਾ ਮੁੜ ਹਾਸਲ ਕਰਵਾਉਣ ਵਾਸਤੇ ਹਰਿਦੁਆਰ ਜਾ ਰਹੇ 700 ਦੇ ਕਰੀਬ ਸਿੱਖਾਂ ਨੂੰ ਉੱਤਰਾਖੰਡ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।